ਦਸ਼ਮੇਸ਼ ਪਿਤਾ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਵਿੱਤਰ ਜਨਮ ਦਿਹਾੜੇ ਤੇ ਕੋਠੇ ਪੱਤੀ ਮੁਹੱਬਤ ਚੜੈਕ ਰੋਡ ਮੋਗਾ ਗੁਰਦੁਆਰਾ ਬਾਬਾ ਮੱਲ ਸਿੰਘ ਜੀ ਚੜੈਕ ਰੋਡ ਵੱਲੋਂ ਨਗਰ ਕੀਰਤਨ ਕੱਢਿਆ ਗਿਆ। ਇਸ ਨਗਰ ਕੀਰਤਨ ਵਿੱਚ ਸੰਗਤਾਂ ਨੇ ਵੱਧ ਚੜ੍ਹ ਕੇ ਹਾਜ਼ਰੀ ਲਗਵਾਈ ਅਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਆਸ਼ੀਰਵਾਦ ਪ੍ਰਾਪਤ ਕੀਤਾ। ਇਹ ਨਗਰ ਕੀਰਤਨ ਚੜੈਕ ਰੋਡ ਤੇ ਮੰਦਰ ਵਾਲੀ ਗਲੀ, ਸ਼ਹੀਦ ਕੁਲਵੰਤ ਸਿੰਘ ਨਗਰ, ਪਿੰਡ ਕੋਠੇ ਪੱਤੀ ਮੁਹੱਬਤ ਕੇ ਤੋਂ ਮੋਹਨ ਸਿੰਘ ਵਾਸੀ ਵਿੱਚ ਹੁੰਦੇ ਹੋਏ ਵਾਪਸ ਬਾਬਾ ਮੱਲ ਸਿੰਘ ਜੀ ਗੁਰਦੁਆਰਾ ਵਿੱਚ ਸਮਾਪਤ ਕੀਤਾ। ਇਸ ਨਗਰ ਕੀਰਤਨ ਵਿੱਚ ਹਾਜ਼ਰੀ ਲਾਉਣ ਆਈਆਂ ਸੰਗਤਾਂ ਦਾ ਦਾਸ ਮਹੰਤ ਬਾਬਾ ਸਤਨਾਮ ਸਿੰਘ ਜੀ, ਸਰਦਾਰ ਲਾਲ ਸਿੰਘ, ਕੁਲਵੰਤ ਸਿੰਘ, ਨਾਨਕ ਸਿੰਘ, ਕਾਲਾ ਸਿੰਘ, ਲਛਮਣ ਸਿੰਘ, ਸੋਨੀ ਹਲਵਾਈ ਵੱਲੋਂ ਸਮੂਹ ਸੰਗਤਾਂ ਦਾ ਧੰਨਵਾਦ ਕੀਤਾ ਗਿਆ।
ਤੇ ਇਸ ਸਥਾਨ ਤੋਂ ਮਰੋਂ ਆਏ ਹੋਏ ਸਾਰੇ ਮਹਾਂਪੁਰਸ਼ਾਂ ਦੀ ਪਵਿੱਤਰ ਯਾਦ ਦੇ ਵਿੱਚ ਜੋ ਆਏ ਸਾਲ ਨਗਰ ਕੀਰਤਨ ਸਜਾਏ ਜਾਂਦੇ ਆ, ਸਤਿਗੁਰੂ ਇਸ ਵੇਲੇ ਸਾਰੀਆਂ ਤਿਆਰੀਆਂ ਮੁਕੰਮਲ ਹੈ। ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਸਤਿਗੁਰੂ ਜੀਓ, ਆਪ ਆਪਣੇ ਬੱਚਿਆਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖ ਕਰਕੇ ਆਪਣੀ ਕਲਾ ਵਰਤਾ ਕੇ ਸਤਿਗੁਰੂ ਆਪਣੇ ਸਾਰੇ ਕਾਰਜਾਂ ਨੂੰ ਸੰਪੂਰਨ ਕਰਾ ਲੈਣਾ, ਸਿਰ ਤੇ ਮਿਹਰ ਭਰੇ ਹੱਥ ਰੱਖਣੇ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਗੁਰਦੁਆਰਾ ਡੇਰਾ ਬਾਬਾ ਮੱਲ ਸਿੰਘ ਜੀ ਪੰਜ ਪਿਆਰਿਆਂ ਦੀ ਅਗਵਾਈ ਹੇਠ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਇਹ ਵਿਸ਼ਾਲ ਨਗਰ ਕੀਰਤਨ ਆਪ ਜੀ ਦੇ ਗਲੀ ਮੁਹੱਲਿਆਂ ਦੀ ਪਰਿਕਰਮਾ ਕਰਦਾ ਹੋਇਆ ਸ਼ਾਮ ਨੂੰ ਗੁਰਦੁਆਰਾ ਡੇਰਾ ਬਾਬਾ ਮੱਲ ਸਿੰਘ ਆ ਕੇ ਸਮਾਪਤੀ ਹੋਵੇਗੀ। ਸਮੂਹ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਜੀ, ਆਪੋ ਆਪਣੇ ਕੰਮਾਂ ਕਾਰਾਂ ਨੂੰ ਸੰਕੋਚਦੇ ਹੋਏ ਨਗਰ ਕੀਰਤਨ ਦੇ ਨਾਲ ਚੱਲ ਕੇ ਗੁਰੂ ਘਰ ਦੀ ਰੌਣਕ ਨੂੰ ਵਧਾਓ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਊਂਡ ਵੀਰ ਨੂੰ ਬੇਨਤੀ ਹੈ ਕਿ ਆਪਾਂ ਜਦੋਂ ਸਾਡੇ ਪ੍ਰਬੰਧਕ ਵੀਰਾਂ ਵੱਲੋਂ ਸਾਨੂੰ ਵਚਨ ਹੋਏਗਾ ਉਦੋਂ ਆਪਾਂ ਸਾਊਂਡ ਲਾਉਣਾ, ਨਹੀਂ ਤਾਂ ਸਾਊਂਡ ਨਹੀਂ ਚਲਾਉਣਾ ਆਪਾਂ, ਕਿਉਂਕਿ ਸਾਡੇ ਨਾਲ ਕੀਰਤਨੀ ਜਥੇ ਆਏ ਹੋਏ ਨੇ, ਉਹਨਾਂ ਨੇ ਵੀ ਸਾਡੇ ਨਾਲ ਨਾਲ ਚੱਲਣਾ। ਇਸ ਕਰਕੇ ਇਹ ਨਗਰ ਕੀਰਤਨ ਨਗਰ ਦੀ ਕੀਰਤਨ ਕਰਦੇ ਹੋਏ ਪਰਿਕਰਮਾ ਕਰੇਗਾ। ਜਿੱਥੇ ਵੀ ਗੱਤਕਾ ਦੇ ਸਿੰਘਾਂ ਨੇ ਜ਼ੋਰ ਦਿਖਾਉਣੇ ਹੋਣਗੇ ਉੱਥੇ ਆਪਾਂ ਸਾਊਂਡ ਚਲਾਵਾਂਗੇ।
ਧਰਮਸ਼ਾਲਾ ਦੇ ਵਿੱਚ ਕਰਾਇਆ। ਆਪ ਗੁਰੂ ਤੇਗ ਬਹਾਦਰ ਮਹਾਰਾਜ ਜੀ ਅੱਗੇ ਅਸਾਮ ਵੱਲ ਚਲੇ ਗਏ ਹੈ। ਸੋਲਾਂ ਸੌ ਛਿਆਹਠ ਈਸਵੀ ਨੂੰ ਮਾਤਾ ਗੁਜਰ ਕੌਰ ਦੀ ਕੁੱਖੋਂ ਬਾਲ ਗੋਬਿੰਦ ਰਾਏ ਪ੍ਰਗਟ ਹੋਏ ਆ। ਆਓ ਉਸ ਸਮੇਂ ਦੀਆਂ ਲਾਈਨਾਂ ਨੂੰ ਢਾਡੀ ਜਥਾ ਇਉਂ ਕਹਿੰਦਾ ਵੇ।
ਪਟਨੇ ਚ ਜਨਮੇ ਗੁਰੂ ਗੋਬਿੰਦ ਜੀ, ਪਟਨੇ ਚ ਜਨਮੇ ਗੁਰੂ ਗੋਬਿੰਦ ਜੀ, ਪਟਨੇ ਚ ਜਨਮੇ ਗੁਰੂ ਗੋਬਿੰਦ ਜੀ, ਪਟਨੇ ਚ ਜਨਮੇ ਗੁਰੂ ਗੋਬਿੰਦ ਜੀ।
ਆਦ ਚੋਂ ਅਕਾਲ ਨੂੰ ਨਮਸਕਾਰ ਹੈ, ਆਦ ਚੋਂ ਅਕਾਲ ਨੂੰ ਨਮਸਕਾਰ ਹੈ। ਜੋਤ ਵਿੱਚੋਂ ਜੋਤ ਭੇਜੀ ਸੰਸਾਰ ਹੈ, ਜੋਤ ਵਿੱਚੋਂ ਜੋਤ ਭੇਜੀ ਸੰਸਾਰ ਹੈ।
ਸੁਣ ਲਓ ਸਮਤ ਦਸ ਦਾ ਗੋਬਿੰਦ ਜੀ, ਸੁਣ ਲਓ ਸਮਤ ਦਸ ਦਾ ਗੋਬਿੰਦ ਜੀ, ਪਟਨੇ ਚ ਜਨਮੇ ਗੁਰੂ ਗੋਬਿੰਦ ਜੀ, ਪਟਨੇ ਚ ਜਨਮੇ ਗੁਰੂ ਗੋਬਿੰਦ ਜੀ।
ਇੱਕ ਸੌ ਅਠਾਨਵੇਂ ਨਾਨਕ ਸ਼ਾਹੀ ਹੈ, ਇੱਕ ਸੌ ਅਠਾਨਵੇਂ ਨਾਨਕ ਸ਼ਾਹੀ ਹੈ। ਪਟਨੇ 'ਚ ਆਇਆ ਨੂਰ ਜੋ ਇਲਾਹੀ ਹੈ, ਪਟਨੇ 'ਚ ਆਇਆ ਨੂਰ ਜੋ ਇਲਾਹੀ ਹੈ।
ਜ਼ੁਲਮਾਂ ਦੀ ਹੱਦ ਜਨਤਾ ਗੋਬਿੰਦ ਜੀ, ਜ਼ੁਲਮਾਂ ਦੀ ਹੱਦ ਜਦ ਗੋਬਿੰਦ ਜੀ, ਪਟਨੇ ਚ ਜਨਮੇ ਗੁਰੂ ਗੋਬਿੰਦ ਜੀ, ਪਟਨੇ ਚ ਜਨਮੇ ਗੁਰੂ ਗੋਬਿੰਦ ਜੀ।
ਇਸ ਵੀ ਸਮਤ ਹੈ, ਟੁੱਟਿਆ ਧਰਮ ਕਰਨਾ ਮੁਰੰਮਤ ਹੈ। ਸੋਲਾਂ ਸੌ ਛਿਆਹਠ ਇਸ ਵੀ ਸਮਤ ਹੈ, ਟੁੱਟਿਆ ਧਰਮ ਕਰਨਾ ਮੁਰੰਮਤ ਹੈ।
ਖਾਲਸਾ ਧਰਮ ਕਰਨਾ ਸਗੰਧ ਜੀ, ਖਾਲਸਾ ਧਰਮ ਕਰਨਾ ਸਗੰਧ ਜੀ, ਪਟਨੇ ਚ ਜਨਮੇ ਗੁਰੂ ਗੋਬਿੰਦ ਜੀ, ਪਟਨੇ ਚ ਜਨਮੇ ਗੁਰੂ ਗੋਬਿੰਦ ਜੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਪਵਿੱਤਰ ਯਾਦ ਦੇ ਵਿੱਚ, ਪੁੱਤਰਾਂ ਦੇ ਦਾਨੀ, ਪੰਥ ਦੇ ਵਾਲੀ, ਉਹਨਾਂ ਦੀ ਪਵਿੱਤਰ ਯਾਦ ਦੇ ਵਿੱਚ ਇਹ ਨਗਰ ਕੀਰਤਨ ਜੋ ਆਏ ਸਾਲ ਕੀਤਾ ਜਾ ਰਿਹਾ। ਇਸ ਸੁਬਾਹ ਤੋਂ ਮੁੱਖ ਪ੍ਰਬੰਧਕ ਦਾਸ ਮਹੰਤ ਸਤਨਾਮ ਸਿੰਘ, ਉਹਨਾਂ ਦੀ ਸਹਿਯੋਗ ਨਾਲ, ਸਾਰੇ ਨਗਰ ਦੇ ਸਹਿਯੋਗ ਨਾਲ, ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਦੇ ਹੇਠ ਪ੍ਰਾਰੰਭ ਹੋਇਆ ਹੈ, ਜੋ ਕੋਠੇ ਮੁਹੱਬਤ ਪੱਤੀ ਹੁੰਦਾ ਹੋਇਆ ਮੋਗੇ ਵਿੱਚ ਦੀ ਜਾ ਕੇ ਡੇਰਾ ਬਾਬਾ ਮੱਲ ਸਿੰਘ ਦੇ ਸਥਾਨ ਤੇ ਸ਼ਾਮ ਨੂੰ ਸਮਾਪਤ ਹੋਵੇਗਾ। ਸੋ ਜਿੰਨੀਆਂ ਵੀ ਸੰਗਤਾਂ ਇੱਥੇ ਸੇਵਾ ਦੇ ਵਿੱਚ ਹਨ, ਹੋਰ ਦੂਰ ਦੁਰਾਡੇ ਦੀਆਂ ਜਿਹੜੀਆਂ ਸੰਗਤਾਂ ਹਨ, ਸਭ ਦਾ ਬਹੁਤ ਬਹੁਤ ਧੰਨਵਾਦ। ਡੇਰਾ ਬਾਬਾ ਮੱਲ ਸਿੰਘ ਦੇ ਅਸਥਾਨਾਂ ਦੇ ਦਾਸ ਸੇਵਕਾਂ ਵੱਲੋਂ, ਸਾਰੀ ਸੰਗਤ ਵੱਲੋਂ, ਪ੍ਰਬੰਧਕਾਂ ਵੱਲੋਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਜ ਕੇ ਜੈਕਾਰੇ ਜਾਵੇ, ਫਤਿਹ ਪਾਵੇ, ਕਲਗੀਧਰ ਮਹਾਰਾਜ ਨੂੰ ਭਾਵੇ, ਫਤਿਹ ਪਾਵੇ।
ਸਤਿ ਸ਼੍ਰੀ ਅਕਾਲ। ਵਾਹ ਖਾਲਸਾ।